ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਪੁਰਬ, 350 ਸਾਲਾ ਸ਼ਹੀਦੀ ਪੁਰਬ ਮਨਾਉਣ ਜਾ ਰਹੇ ਹਾਂ। ਉਸ ਸੰਬੰਧ ਵਿੱਚ ਅੱਜ ਪਹਿਲੇ ਦਿਨ ਪ੍ਰਕਾਸ਼, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਨੂੰ ਲੈ ਕੇ ਬੱਚਿਆਂ ਨੂੰ ਦੱਸਿਆ ਗਿਆ, ਕੁਝ ਵਿਚਾਰ ਸਾਂਝੇ ਕੀਤੇ ਗਏ ਤੇ ਹੁਣ ਇੱਕ ਛੋਟਾ ਜਿਹਾ ਕੁਇਜ਼ ਹੈ ਜਿਹੜਾ ਕਿ ਬੱਚਿਆਂ ਨੂੰ ਕੁਐਸਚਨ ਆਨਸਰ ਪੁੱਛੇ ਜਾਣਗੇ, ਬੱਚੇ ਆਨਸਰ ਦੇਣਗੇ, ਕੁਐਸਚਨਸ ਪੁੱਛੇ ਜਾਣਗੇ। ਸੋ ਪਹਿਲਾ ਕੁਐਸਚਨ ਹੈ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਕਦੋਂ ਹੋਇਆ? ਹਾਂਜੀ ਅਨੁਰੀਤ,
1 ਅਪ੍ਰੈਲ 1621 ਈਸਵੀ।
ਉੱਚੀ ਬੋਲੋ ਬੱਚੇ।
1 ਅਪ੍ਰੈਲ 1621 ਈਸਵੀ।
1 ਅਪ੍ਰੈਲ 1621 ਈਸਵੀ। ਸਿਰਾਉਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਦਾ ਕੀ ਨਾਮ ਹੈ?
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਸਿਰਾਉਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਾਤਾ ਜੀ ਦਾ ਕੀ ਨਾਮ ਹੈ? ਮਾਤਾ ਨਾਨਕੀ ਜੀ। ਸ੍ਰੀ ਗੁਰੂ ਤੇਗ ਭੈਣ ਵੀਰੋ ਜੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭਾਸ਼ਾਈ ਗਿਆਨ ਕਿਹਨਾਂ ਦੁਆਰਾ ਦਿੱਤਾ ਗਿਆ? ਬਲਪ੍ਰੀਤ। ਹਾਂਜੀ ਬਈ, ਭਾਈ ਗੁਰਦਾਸ ਜੀ ਵੱਲੋਂ। ਸਿਰਾਉਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਘੋੜਸਵਾਰੀ ਦੀ ਸਿੱਖਿਆ ਕਿਹਨਾਂ ਨੇ ਪ੍ਰਦਾਨ ਕੀਤੀ? ਲਾਸਟ ਗਰਲਸ, ਤੁਹਾਨੂੰ ਨਹੀਂ ਆਉਂਦੇ? ਯੈਸ ਖੁਸ਼ਪ੍ਰੀਤ। ਘੋੜਸਵਾਰੀ ਦੀ ਵਿੱਦਿਆ ਬਾਬਾ ਬਿਧੀ ਚੰਦ ਜੀ। ਹਾਂਜੀ, ਸ਼ਾਬਾਸ਼। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਸਤਰ ਵਿੱਦਿਆ ਕਿਹਨਾਂ ਦੁਆਰਾ ਪ੍ਰਦਾਨ ਕੀਤੀ ਗਈ?
ਬਾਬਾ ਬੁੱਢਾ ਸਾਹਿਬ।
ਬਾਬਾ ਬੁੱਢਾ ਸਾਹਿਬ ਜੀ ਵੱਲੋਂ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧਰਮ ਪਤਨੀ ਦਾ ਨਾਮ? ਹਾਂਜੀ, ਮਾਤਾ ਗੁਜਰੀ ਜੀ। ਕਿੰਨੇ ਸਾਲ ਦੀ ਉਮਰ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਹਿਲੀ ਜੰਗ ਲੜੀ?
14 ਸਾਲ ਦੀ ਉਮਰ ਵਿੱਚ। ਉਸ ਤੋਂ ਬਾਅਦ ਕਿਹਨਾਂ ਦੁਆਰਾ ਬਾਬਾ ਤੇਗਮਲ ਜੀ ਦਾ ਨਾਮ ਬਦਲ ਕੇ ਤੇਗ ਬਹਾਦਰ ਸਾਹਿਬ ਜੀ ਰੱਖ ਦਿੱਤਾ ਗਿਆ ਤੇ ਕਿਉਂ? ਤੇ ਕਿਉਂ? ਹਾਂਜੀ।
14 ਸਾਲ ਦੀ ਉਮਰ ਵਿੱਚ ਮੈਦਾਨੇ ਜੰਗ ਵਿੱਚ ਖੜਨ ਕਾਰਨ ਉਹਨਾਂ ਦਾ ਨਾਮ, ਉਹਨਾਂ ਦੇ ਪਿਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦਾ ਨਾਮ ਸ੍ਰੀ ਗੁਰੂ ਤੇਗ ਬਹਾਦਰ ਜੀ ਰੱਖ।
14 ਸਾਲ ਦੀ ਉਮਰ ਵਿੱਚ ਹੀ ਜੰਗ ਲੜਨ ਅਤੇ ਜੰਗ ਜਿੱਤਣ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਬਾਬਾ ਜੀ ਦਾ ਨਾਮ ਬਦਲ ਕੇ ਤੇਗ ਬਹਾਦਰ ਸਾਹਿਬ ਜੀ ਰੱਖ ਦਿੱਤਾ ਗਿਆ। ਬਹੁਤ ਵਧੀਆ ਤਿਆਰੀ ਸੀ।